ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਆਪਾਂ ਬਾਈ ਦੀ ਦੁਕਾਨ ਤੇ, ਗਿੱਲ ਸੀਮੈਂਟ ਸਟੋਰ, ਠੀਕ ਹੈ ਜੀ। ਤੇ ਮੇਨ ਰੋਡ ਦੇ ਉੱਪਰ ਹੀ ਆ ਵੀਰੇ, ਬਖਤਗੜ੍ਹ ਅੱਡੇ ਤੇ ਆ ਦੇਖ ਸਕਦੇ ਹੋ ਸੜਕ ਆ। ਤੇ ਰੇਤਾ ਵੀ ਬਾਈ ਕੋਲ ਮਿਲਦਾ ਜੀ, ਠੀਕ ਹੈ ਜੀ, ਬਰੇਤੀ ਮਿਲਦੀ ਆ। ਤੇ ਇੰਟਰਲੌਕ ਦੇ ਜਿਹੜਾ ਪੱਸੀ ਹੁੰਦੀ ਆ ਜੀ, ਉਹ ਮਿੱਟੀ ਵੀ ਬਾਈ ਕੋਲ ਮਿਲਦੀ ਆ, ਰੇਤਾ ਜਿਹਾ ਹਨਾ, ਠੀਕ ਆ, ਇਹ ਜਿਹੜਾ ਇੰਟਰਲੌਕ ਦੇ ਹੇਠਾਂ ਪਾਉਣੇ ਹੁੰਦੇ ਆ। ਬਾਕੀ ਤੁਹਾਨੂੰ ਅੰਦਰ ਸੀਮੈਂਟ ਵੀ ਦਿਖਾਉਣੇ ਬਾਈ ਦਾ। ਬਾਈ ਜੀ ਕੈਮੀਕਲ ਮਿਲਦਾ ਟਾਇਲ ਲਾਉਣ ਵਾਲਾ, ਠੀਕ ਹੈ ਜੀ। ਬਾਕੀ ਆ ਚ ਟੇਪ ਰੋਲ ਮਿਲਦੀ ਆ ਸਾਰੇ ਜਿਹੜੇ ਕਰੰਡੀ, ਠੀਕ ਹੈ ਜੀ, ਬੁਰਸ ਕੁਛ ਵੀ ਲਿਜਾ ਸਕਦੇ ਹੋ ਬਾਈ ਕੋਲੋਂ। ਆਹ ਬਰੇਤੀ ਸਾਨਣ ਵਾਲੇ ਸਾਨ ਨੇ ਜੀ, ਤੇ ਆਹ ਪੈਪ ਆ ਜੀ, ਦੇਖ ਸਕਦੇ ਹੋ, ਠੀਕ ਹੈ ਜੀ। ਭੂਤਨਾ ਤੇ ਬਖਤਗੜ੍ਹ ਦੇ ਵਿਚਾਲੇ ਭਰਾ ਸੀਮੈਂਟ ਦੇਖੋ ਭਰਾ ਸੀਮੈਂਟ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਸਕਰੀਨ ਤੇ ਲਾਵਾਂਗੇ। ਬਰੇਤੀ ਬਾਈ ਪੂਰੀ ਟੌਪ ਦੀ ਹੈ, ਠੀਕ ਹੈ ਜੀ, ਦੇਖ ਸਕਦੇ ਹੋ। ਬਾਈ ਕੋਲ ਟਰੱਕ ਆ ਜੀ, ਟਰੱਕ ਤੇ ਆਪਦਾ ਸਮਾਨ ਆਪਦਾ ਰੇਤਾ ਆਪ ਲਿਆਉਂਦਾ ਜੀ। ਬਾਈ ਯਾਰ ਰੇਤਾ ਸਸਤਾ ਥੋੜਾ ਜਿਹਾ, ਇਹ ਇੰਟਰਲੋਕ ਦੇ ਹੇਠਾਂ ਪੈਂਦਾ ਜੀ, ਠੀਕ ਹੈ ਜੀ, ਦੇਖ ਸਕਦੇ ਹੋ।